ਜੀ, ਅਸੀਂ ਮਿਲਦੇ ਤਾਂ ਰਹਿੰਦੇ ਹਾਂ, ਬਹੁਤ ਸਾਰੀਆਂ ਗੱਲਾਂ ਕਰਦੇ ਰਹਿੰਦੇ ਹਾਂ ਤੇ ਆਪਸ ਵਿੱਚ ਗੱਲਬਾਤ ਵੀ ਕਰਦੇ ਹਾਂ ਕਿ ਕਿਸੇ ਨੂੰ ਆਹ ਬਿਮਾਰੀ, ਕਿਸੇ ਨੂੰ ਇਹ। ਆਪਾਂ ਅਗਰ ਗੱਲ ਕਰੀਏ ਆਹਾਰ, ਜਿਹਨੂੰ ਅਨਾਜ ਕਹਿੰਦੇ ਨੇ, ਉਸ ਸੰਬੰਧੀ ਮਤਲਬ ਲੋਕਾਂ ਨੂੰ ਖਾਣ ਪੀਣ ਦਾ ਕੁਛ ਪਤਾ ਹੈ ਕਿ ਐਵੇਂ ਹੀ ਖਾਈ ਜਾਂਦੇ ਨੇ?
ਐਵੇਂ ਹੀ ਜ਼ਿਆਦਾ ਖਾਣ ਡਏ।
ਜੀ।
ਅਸੀਂ ਸ਼ੌਕੀਨੀ 'ਚ ਜ਼ਿਆਦਾ ਆ ਗਏ ਹਾਂ। ਤੇ ਵੈਸੇ ਮੇਰੇ ਹਿਸਾਬ ਨਾਲ ਸਾਨੂੰ ਕੁਦਰਤ ਨੇ ਸਾਡੇ ਲਈ ਸਭ ਕੁਝ ਦਿੱਤਾ ਸੀ। ਕੋਈ ਆ ਚੀਜ਼ ਆ ਤੁਹਾਨੂੰ ਉਹ ਖਾਣ ਨੂੰ ਪਸੰਦ ਆ, ਮੈਨੂੰ ਉਹ ਨਹੀਂ ਪਸੰਦ, ਪਰ ਉਹਦਾ ਆਲਟਰਨੇਟਿਵ ਵੀ ਕੋਈ ਨਾ ਕੋਈ ਇੱਥੇ ਦਿੱਤਾ ਹੈ। ਬਾਕੀ ਜੇ ਉਹ ਕਹੋ ਜੀ ਇਹ ਹੈਗਾ ਆ ਮਾਸਾਹਾਰੀ ਹੈ, ਸ਼ਾਕਾਹਾਰੀ ਆ, ਤੇ ਉਹ ਅੱਜ ਜਿਹਨਾਂ ਦੇ ਕੋਲ ਕੋਈ ਧਰਤੀ ਤੇ ਉੱਗਦਾ ਨਹੀਂ, ਅਲਾਸਕਾ 'ਚ ਹੈਗਾ, ਉਹ ਮੱਛੀਆਂ ਹੀ ਖਾਂਦੇ ਆ, ਉਹ ਵਿਚਾਰੇ ਕਿੱਦਾਂ ਸ਼ਾਕਾਹਾਰੀ ਹੋ ਸਕਦੇ? ਤੇ ਮੇਰੇ ਹਿਸਾਬ ਨਾਲ ਜੀ ਤੁਹਾਡਾ ਮਨ ਖੁਸ਼ ਹੋਣਾ ਚਾਹੀਦਾ ਹੈ, ਪਰ ਖੇਹ ਸੁਆਹ ਨਾ ਖਾਓ। ਅਸੀਂ ਮਨ ਤੋਂ ਜ਼ਿਆਦਾ ਸੋਚਦੇ ਹਾਂ ਤੇ ਸਿਹਤ ਲਈ ਘੱਟ ਸੋਚਦੇ ਹਾਂ। ਜਿੱਦਾਂ ਅੱਜ ਨਰਸਰੀਆਂ 'ਚੋਂ ਆਹ ਬੂਟੇ ਮਿਲਦੇ ਆ, ਬਹੁਤੇ ਸਜਾਵਟ ਵਾਲੇ ਆ, ਉਹਨਾਂ 'ਚ ਗੁਣ ਹੈ ਨਹੀਂ। ਇਸੇ ਤਰ੍ਹਾਂ ਅੱਜ ਅਸੀਂ ਇਸ ਪਾਸੇ ਨੂੰ ਤੁਰ ਪਏ। ਕੁਆਰ ਹੈਗੀ ਆ, ਆਮ ਆ ਘਰਾਂ 'ਚ ਆ, ਵਾਤ ਰੋਗਾਂ ਲਈ ਬਹੁਤ ਸੋਹਣੀ, ਇਹਦੀ ਸਬਜ਼ੀ ਖਾ ਲਓ, ਇਹਦਾ ਗੁੱਦਾ ਕੱਢ ਕੇ ਖਾ ਲਓ। ਅਸੀਂ ਘਰ ਦੀ ਉਹ ਜਿਹੜੀ ਉੱਗੀ ਕੁਆਰ ਆ, ਉਹ ਨਹੀਂ ਖਾਂਦੇ, ਸ਼ਹਿਰੋਂ ਐਲੋਵੇਰਾ ਲਿਆਉਂਦੇ। ਉਹ ਸਾਨੂੰ ਪਤਾ ਨਹੀਂ ਸ਼ੁੱਧ ਮਿਲਣਾ ਕਿ ਨਹੀਂ ਮਿਲਣਾ। ਇਹ ਸਾਡੀ ਸੋਚ ਬਦਲਣ ਦੀ ਲੋੜ ਆ।